ਕੀ ਮਾਮਲਾ ਸੀਗਾ ਜਿਹੜੇ ਕੱਲ ਪੁਲਿਸ ਮੁਲਾਜ਼ਮਾਂ ਦੇ ਹਮਲਾ ਹੋਇਆ ਸਰ ਦੇਖੋ ਲੋਕ ਸਭਾ ਇਲੈਕਸ਼ਨ ਦੇ ਰਿਗਾਰਡਿੰਗ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਅਨਸਾਰ ਸਾਡੀ ਪੁਲਿਸ ਬੜੀ ਮਸਤੀ ਦੀ ਦੇ ਨਾਲ ਡਿਊਟੀ ਕਰ ਰਹੀ ਆ ਇਸੇ ਤਰ੍ਹਾਂ ਨਹੀਂ ਜਿਹੜੀ ਸਾਡੀ 112 ਰੂਰਲ ਰੈਪਿਡ ਗੱਡੀ ਆ ਜਿਹਦੇ ਵਿੱਚ ਐਸਐਸਏ ਜਲੰਧਰ ਸਿੰਘ ਤੇ ਹੋਰ ਜਿਹੜੇ ਮੁਲਾਜ਼ਮਾਂ ਉਸ ਸਾਣਾ ਸਦਰ ਦੇ ਬੀ ਬੀੜ ਬਸਤੀਆਂ ਦੇ ਏਰੀਏ ਦੇ ਵਿੱਚ ਉਹ ਗਸ਼ਤ ਕਰ ਰਹੇ ਸੀ ਉਹਨਾਂ ਨੂੰ ਇਤਲਾਹ ਮਿਲੀ ਕਿ ਤਿੰਨ ਨੌਜਵਾਨ ਜਿਹੜੇ ਮਾੜੇ ਅੰਸਰ ਆ ਉੱਥੇ ਕੋਈ ਲੁਕੇ ਹੋਏ ਆ ਲੁਕੇਛਪੇ ਆ ਕੋਈ ਮਾੜੇ ਕੰਮ ਦੀ ਬਿਉਂਤ ਬਣਾ ਰਿਹਾ ਤੇ ਇੱਕਦਮ ਉਹਨਾਂ ਨੇ ਜਦੋਂ ਉੱਥੇ ਜਾ ਕੇ ਰੇਡ ਕੀਤਾ ਤਾਂ ਦੋ ਜਿਹੜੇ ਸੀਗੇ ਨੌਜਵਾਨ ਉਹ ਤਾਂ ਪੁਲਿਸ ਨੂੰ ਦੇਖ ਕੇ ਦੌੜ ਗਏ ਤੇ ਇੱਕ ਜਿਹੜਾ ਸ਼ਿੰਦਰਪਾਲ ਸਿੰਘ ਸੀ ਜਦੋਂ ਉਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਪੁਲਿਸ ਦੇ ਨਾਲ ਗਲੋ ਗਲੋਗੀਰ ਹੋ ਗਿਆ ਤੇ ਉਹ ਮਜਹਿਮਤ ਕਰਨ ਲੱਗਿਆ ਤੇ ਉਹ ਐਸਐਸਏ ਜਲੰਧਰ ਸਿੰਘ ਦੇ ਜਿਹੜਾ ਹਥਿਆਰ ਸੀਗਾ ਉਹ ਵੀ ਉਹਨੇ ਹਥਿਆਰ ਹੱਥੋਂ ਪਾਈਦਰਾਂ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਜਿਸ ਕਰਕੇ ਉਹਦੇ ਐਸਐਸਏ ਜਲੰਧਰ ਸਿੰਘ ਦੇ ਸੱਟਾਂ ਵੱਜੀਆਂ ਤੇ ਇਸ ਨੂੰ ਅਸੀਂ ਮੌਕੇ ਤੋਂ ਹੀ ਕਾਬੂ ਕਰ ਲਿਆ ਉਹ ਸ਼ੰਦਰਪਾਲ ਸਿੰਘ ਨੂੰ ਇੱਥੇ ਇਹ ਵੀ ਵਰਨਣਯੋਗ ਆ ਜਿਹੜਾ ਸ਼ੰਦਰਪਾਲ ਸਿੰਘ ਆ ਇਹ ਵੀਰਤਲਾ ਦਾ ਬੜਾ ਮਾੜਾ ਅਨਸਰ ਆ ਇਹਦੇ ਵਰਕਲਾਫ 4 ਮੁਕੱਦਮੇ ਪਹਿਲਾਂ ਦਰਜ ਆ 2 ਕਸਾਈਜਕਟ ਤੇ 2 ਐਨਡੀਪੀ ਐਕਸੈਪਟ ਦੇ ਅਧੀਨ ਇਹ ਦਰਜਾ ਤੇ ਇਹ ਇਨਾਂ ਦੇ ਵੱਖ-ਵੱਖ ਅਸੀਂ 307 ਤੇ ਪੁਲਿਸ ਦੀ ਡਿਊਟੀ ਦੇ ਵਿੱਚ ਬਿਗਨ ਪਾਉਣ ਦਾ ਅਸੀਂ ਮੁਕੱਦਮਾ ਦਰਜ ਕਰ ਦਿੱਤਾ ਤੇ ਤਫ਼ਤੀਸ਼ ਜਾਰੀ ਆ ਸਾਡੀ ਤੇ ਮੇਰੀ ਤੁਹਾਡੇ ਮਿਹਦੀਆਂ ਮਾੜੀਆਂ ਮਰਾਈ ਆਮ ਲੋਕਾਂ ਨੂੰ ਵੀ ਅਪੀਲ ਆ ਵੀ ਸਾਨੂੰ ਪੁਲਿਸ ਨੂੰ ਦੇਖੋ ਜਦੋਂ ਪੁਲਿਸ ਅਸੀਂ ਬੜਾ ਮਸਤੈਦੀ ਦੇ ਨਾਲ ਲੋਕ ਹਿੱਤ ਦੇ ਵਿੱਚ ਕੰਮ ਕਰ ਰਹੇ ਆ ਤੇ ਸਾਨੂੰ ਮਾੜਿਆਂ ਹਸਨਾਂ ਦੇ ਨਾਲ ਉੱਪਰ ਕਾਬੂ ਪਾਉਣ ਦੇ ਲਈ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ ਤੇ ਮਾੜੇ ਅਨਸਰਾਂ ਨੂੰ ਇਹ ਤਾੜਨਾ ਵੀ ਆਪਾਂ ਆਪਣੀਆਂ ਮਾੜੀਆਂ ਹਰਕਤਾਂ ਤੋਂ ਬਾਜ਼ ਆਜੋ ਤੇ ਨਹੀਂ ਤਾਂ ਉਹ ਛੇਤੀ ਤੋਂ ਛੇਤੀ ਸਲਾਖਾਂ ਪਿੱਛੇ ਪਹੁੰਚਾ ਦਿੱਤੇ ਜਾਣਗੇ